ਤੋਂ ਪੰਜਾਬ ਦੇ ਵਿੱਚ ਪਲੱਸ 2 ਤੋਂ ਬਾਅਦ Canada ਜਾਣ ਦਾ ਰੁਝਾਨ ਦਿਨ ਪਰ ਦਿਨ ਵੱਧਦਾ ਹੀ ਜਾ ਰਿਹਾ ਸੀ, ਪਰ ਅੱਜ Canada ਸਰਕਾਰ ਵੱਲੋਂ, Canada ਦੇ ਵਿਦੇਸ਼ ਮੰਤਰੀ ਮਾਰਕ ਵੱਲੋਂ ਇੱਕ ਵੱਡਾ ਝਟਕਾ ਉਹਨਾਂ ਸਟੂਡੈਂਟਸ ਨੂੰ ਦਿੱਤਾ ਗਿਆ ਜੋ ਕਿ ਪਲੱਸ 2 ਤੋਂ ਬਾਅਦ Canada ਜਾਣ ਦੇ ਸੁਪਨੇ ਸੰਜੋ ਰਹੇ ਸਨ, ਕਿਉਂਕਿ ਹੁਣ 2 ਸਾਲ ਦੇ ਲਈ ਇਹਨਾਂ ਦੇ ਲਈ ਰੋਕ ਲਗਾ ਦਿੱਤੀ ਗਈ ਹੈ। ਸਤੰਬਰ 2024 ਤੋਂ ਲੈ ਕੇ ਸਤੰਬਰ 2026 ਤੱਕ ਇਹ ਰੋਕ ਜਾਰੀ ਰਹੇਗੀ, ਕਿਉਂਕਿ Canada ਦੇ ਹਾਲਾਤਾਂ ਨੂੰ ਦੇਖਦੇ ਹੋਏ ਇਹ ਵੱਡਾ ਫੈਸਲਾ ਲਿਆ ਗਿਆ ਹੈ। ਹਾਲਾਂਕਿ ਕਿੰਨਾ ਲੋਕਾਂ ਦੇ ਲਈ ਇਹ ਰੋਕ ਦਾ ਕੋਈ ਵੀ ਅਸਰ ਨਹੀਂ ਹੋਵੇਗਾ ਅਤੇ ਕਿੰਨਾ ਤੇ ਇਸ ਦਾ ਅਸਰ ਹੋਵੇਗਾ, ਇਹ ਦਿਖਾਉਣ ਦੇ ਲਈ ਤੁਹਾਡੇ ਸਾਹਮਣੇ ਇੱਕ ਖਾਸ ਕਾਲ ਰਿਕਾਰਡਿੰਗ ਰੱਖਦੇ ਹਾਂ। ਤੁਸੀਂ Canada ਸਰਕਾਰ ਦੇ ਇਸ ਫੈਸਲੇ ਦੇ ਨਾਲ ਸਹਿਮਤ ਹੋ ਜਾਂ ਫਿਰ ਨਹੀਂ, ਜ਼ਰੂਰ ਕਮੈਂਟ ਕਰਨਾ। ਆਓ ਸੁਣੋ ਹੁਣ ਇਹ ਕਾਲ ਰਿਕਾਰਡਿੰਗ। ਹੋਰ ਤਾਜ਼ਾ ਖਬਰਾਂ ਦੇ ਲਈ Unlimited Gyan ਨੂੰ ਸਬਸਕ੍ਰਾਈਬ ਕਰ ਲੈਣਾ।
ਕਿਤੇ ਨਾ ਕਿਤੇ ਜੇ ਮੇਰੇ ਪੁਆਇੰਟ ਆਫ View ਨਾਲ ਦੇਖੋ ਤਾਂ ਇੱਕ ਇਹ ਚੰਗੀ ਗੱਲ ਹੋਈ ਹੈ, ਕਿਉਂਕਿ ਜੇ ਬੱਚਾ ਗ੍ਰੈਜੂਏਟ ਹੋ ਕੇ ਇੱਥੇ ਆਏਗਾ, ਸਮਝਦਾਰ ਵੀ ਹੋਵੇਗਾ ਔਰ ਥੋੜਾ ਉਹਦੇ ਤੇ ਜਿਹੜਾ ਬੋਝ ਆ ਥੋੜਾ ਘੱਟ ਪਵੇਗਾ, ਕਿਉਂਕਿ ਜਦੋਂ ਆਪਾਂ ਜੇ 12ਵੀਂ ਕਲਾਸ ਪਹਿਲੇ ਜ਼ਮਾਨੇ 'ਚ ਆਪਾਂ ਕਰਦੇ ਸੀ, ਕਿੰਨੀ ਕੁ ਬੱਚੇ ਨੂੰ ਇੰਨੀ ਸਮਝ ਨਹੀਂ ਹੁੰਦੀ ਸੀ। ਜਿਹਦੇ ਟਾਈਮ ਦੇ ਵਿੱਚ ਹਾਈਟੈਕ ਜਿਹੜਾ ਆਪਣਾ ਇਹ ਚੱਲ ਰਿਹਾ ਜੀ ਦੌਰ, ਉਹਦੇ ਵਿੱਚ ਆਪਾਂ ਸ਼ਾਇਦ ਇਹ ਸਮਝ ਲਿਆ ਵੀ ਸਾਡੇ ਨਾਲੋਂ ਸਮਝਦਾਰ ਸ਼ਾਇਦ ਕੋਈ ਵੀ ਨਹੀਂ, ਪਰ ਗੌਰਮੈਂਟਾਂ ਨੂੰ ਇਹ ਗੱਲ ਦਾ ਪਤਾ ਵੀ ਇੱਥੇ ਆ ਕੇ ਕੀ ਹਾਲ ਹੁੰਦੇ ਆ। ਇਹ ਜਿਹੜੀ ਪਹਿਲ ਕਦਮੀ ਆ, ਮੈਂ ਇਹਦਾ ਸਵਾਗਤ ਹੀ ਕਰੂੰਗਾ ਜੀ, ਇਹਨੂੰ ਗਲਤ ਨਹੀਂ ਕਹੂੰਗਾ। ਲੱਗ ਸਕਦੀ ਹੈ ਕਿਉਂਕਿ ਤਿਆਰੀਆਂ ਹੁੰਦੀਆਂ, ਕਈ ਕੁਝ ਹੁੰਦਾ। ਇਸ ਦੇ ਨਾਲ ਤੁਸੀਂ ਸ਼ਾਇਦ ਇਹ ਦੇਖੋ ਵੀ ਕਈ ਕੰਮ ਬਹੁਤ ਜ਼ਿਆਦਾ ਬੰਦ ਹੋ ਜਾਣਗੇ। ਛੱਡ ਕੇ ਬਗਾਨੇ ਮੁਲਕ 'ਚ ਜਾਣਾ ਤੇ ਉੱਥੇ ਤੁਹਾਨੂੰ ਪਤਾ ਹਰ ਚੀਜ਼ ਇੱਥੇ ਪੈਸੇ ਨਾਲ ਖਰੀਦੀ ਜਾਂਦੀ ਹੈ ਜੀ। ਕਿਸੇ ਮਾਂ ਨੇ ਰੋਟੀ ਨਹੀਂ ਪਕਾ ਕੇ ਦੇਣੀ, ਆਪਣੀ ਚੀਜ਼ ਆਪ ਕਰ। ਇਹ ਆ ਜੀ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਇਹ ਰੋਕ ਲਾਉਣ ਦਾ ਜਿਹੜਾ ਇਹ ਮੁੱਦਾ ਬੜੇ ਚਿਰ ਦਾ ਭਖਿਆ ਹੋਇਆ ਸੀ, ਕਿਉਂਕਿ ਜਿਹੜੀ ਓਵਰ ਕਰਾਊਡਿੰਗ ਆ ਜੀ ਚੁੱਕੀ ਸੀ ਬੜੇ ਚਿਰ ਦੀ, ਕਿਉਂਕਿ ਜੇ ਆਪਾਂ ਪਿਛਲੇ 5 ਸਾਲਾਂ ਤੋਂ ਝਾਤ ਮਾਰ ਲਈਏ ਵੀ ਜਿਹੜੀ Canada ਦੀ ਆਬਾਦੀ ਆ ਪਿਛਲੇ 5 ਸਾਲਾਂ ਦੇ ਦੌਰਾਨ 4 ਮਿਲੀਅਨ ਤੋਂ ਵੀ ਉੱਪਰ ਟੱਪ ਚੁੱਕੀ ਹੈ। ਮਤਲਬ ਵੀ ਜੇ ਆਪਾਂ 2022 ਦਾ ਆਪਾਂ ਅੰਕੜਾ ਦੇਖੀਏ ਤਾਂ 9 ਲੱਖ ਤੋਂ 8 ਤੋਂ 9 ਲੱਖ ਸਟੂਡੈਂਟ ਆਇਆ ਜੀ। ਫਿਰ ਜੇ 2023 ਦੀ ਗੱਲ ਕੀਤੀ ਜਾਵੇ, ਉਹ ਥੋੜਾ ਅੰਕੜਾ ਘਟ ਗਿਆ, 8 ਲੱਖ ਆ ਗਿਆ। ਇਸ ਸਾਲ ਵੀ ਜਦੋਂ ਆ ਹੁਣ ਰੋਕ ਲਾ ਦਿੱਤੀ ਗਈ ਆ, 3 ਤੋਂ 4 ਲੱਖ ਸਟੂਡੈਂਟ ਆਏਗਾ ਜੀ। ਗੱਲ ਇਹ ਹੈ ਜੀ ਵੀ ਆਪਾਂ ਰੋਜ਼ ਸੁਣਦੇ ਹਾਂ ਇੰਡੀਆ ਦੇ ਵਿੱਚ ਇੱਥੇ ਡੈਥ ਹੋ ਗਈ, ਇਸ ਦੀ ਵਜ੍ਹਾ ਨਾਲ ਇਹ ਪ੍ਰੋਬਲਮ ਆ ਗਈ, ਔਰ ਸਭ ਤੋਂ ਵੱਡੀ ਗੱਲ ਜਿਹੜੇ ਰਹਿਣ ਨੂੰ ਜਿਹੜੀ ਘਰ ਰਹਾਇਸ਼ ਨਹੀਂ ਮਿਲ ਰਹੀ ਔਰ ਅਫੋਰਡੇਬਿਲਟੀ ਘਟ ਗਈ ਆ, ਜਿਹੜਾ ਮਹਿੰਗਾਈ ਨੇ ਲੱਕ ਤੋੜਤਾ ਜੀ ਸਾਰੇ ਪਾਸੇ। ਜਾਣੀ ਦੀ ਇਹ ਕਾਰਨ ਪ੍ਰਮੁੱਖ ਦੱਸੇ ਗਏ ਆ। ਇਸੇ ਕਰਕੇ ਇਮੀਗ੍ਰੇਸ਼ਨ ਮਿਨਿਸਟਰ ਨੇ ਸਟੇਟ ਗਵਰਨਮੈਂਟਾਂ ਨੂੰ ਸਾਫ਼ ਲਫ਼ਜ਼ਾਂ ਦੇ ਵਿੱਚ ਅੱਜ ਤੋਂ 6 ਮਹੀਨੇ ਪਹਿਲਾਂ ਇਹ ਗੱਲ ਕਹਿਤੀ ਸੀ ਵੀ ਸਾਨੂੰ ਇਹ ਡਿਟੇਲ ਦਿੱਤੀ ਜਾਵੇ ਵੀ ਕੀ ਤੁਸੀਂ ਇਸ ਦੇ ਉੱਤੇ ਕੰਮ ਕਰੋਗੇ ਕਿ ਅਸੀਂ ਆਪਣੀ ਮਤਲਬ ਇੰਟਰਫੇਰੈਂਸ ਕਰੀਏ। ਤਾਂ ਸਟੇਟ ਗਵਰਨਮੈਂਟਾਂ ਤੁਹਾਨੂੰ ਪਤਾ ਉਹ ਅੱਖਾਂ ਬੰਦ ਕਰਕੇ ਸਿਰਫ ਪੈਸੇ ਬਣਾਉਣ ਕੰਨੀ ਲੱਗੇ ਹੋਏ ਸੀ, ਕਿਉਂਕਿ ਮੈਂ ਤੁਹਾਨੂੰ ਇਹ ਜਾਣਕਾਰੀ ਦੇਣੀ ਚਾਹੁੰਦਾ ਜੀ ਵੀ ਜਿਹੜੀ ਇਹ ਲੋਕਾਂ ਦੇ ਸ਼ਾਇਦ ਇਹ ਹੁੰਦਾ ਵੀ ਇਹ ਫੈਡਰਲ ਸਰਕਾਰ ਹੀ ਕਰਦੀ ਆ, ਸਟੇਟ ਗਵਰਨਮੈਂਟ ਜੇ ਲਿਖ ਕੇ ਦਿੰਦੀ ਆ ਵੀ ਸਾਨੂੰ ਇੰਨੇ ਵਰਕਰ ਜਾਂ ਇੰਨੇ ਸਟੂਡੈਂਟ ਜਾਂ ਇੰਨੇ ਸਾਨੂੰ ਚਾਹੀਦੇ ਆ, ਉਹ ਫੈਡਰਲ ਗਵਰਨਮੈਂਟ ਨੂੰ ਜਾਂਦਾ, ਫਿਰ ਉਹ ਉਥੋਂ ਇਸ਼ੂ ਕਰਦੇ ਵੀ ਹਾਂ ਇੰਨੇ ਲੱਖ ਬੰਦੇ ਦੀ ਲੋੜ ਆ, ਆਪਣੀ ਸਟੇਟ ਦੇ ਵਿੱਚ ਆਉਣਾ ਚਾਹੀਦਾ। ਵਜ੍ਹਾ ਨਾਲ ਇੱਥੇ ਆਉਂਦੇ ਸੀ, ਪਰ ਅਸੀਂ ਇਹ ਦੇਖਿਆ ਜੀ ਵੀ ਅਸੀਂ ਸੜਕਾਂ ਤੇ ਧੱਕੇ ਖਾਂਦੇ ਵੀ ਦੇਖੇ ਨੇ ਸਾਡੇ ਬੱਚੇ, ਅਸੀਂ ਟੈਂਟਾਂ 'ਚ ਰਹਿੰਦੇ ਵੀ ਦੇਖੇ ਨੇ। ਇੰਨਾ ਕੁ ਬੁਰਾ ਹਾਲ ਹੋ ਚੁੱਕਿਆ ਸੀ, ਤੁਸੀਂ ਸੋਚ ਨਹੀਂ ਸਕਦੇ ਜੀ ਇੱਥੇ। ਇਦਾਂ ਜੀ, ਹੁਣ ਦੇਖੋ, ਜਿਹੜਾ ਇਹ ਕੈਪ ਲੱਗਿਆ ਜੀ, ਇਹ ਸਤੰਬਰ 2024 ਤੋਂ ਸਟਾਰਟ ਹੋਵੇਗਾ ਜੀ। ਦੀਆਂ ਐਡਮਿਸ਼ਨਾਂ ਤਾਂ ਆਲਰੇਡੀ ਹੋ ਚੁੱਕੀਆਂ ਨੇ। 12th grade ਕਰਕੇ ਆਉਂਦੇ ਸੀ, ਉਹ ਬਿਲਕੁਲ ਹੁਣ ਬੰਦ ਕਰ ਦਿੱਤਾ ਗਿਆ। ਜਿਹੜੀ ਡਾਕਟਰੇਟ ਜਾਂ ਮਾਸਟਰ ਡਿਗਰੀ ਜਿਹੜੇ ਕਰਨ ਆਉਣਗੇ, ਉਹਨਾਂ ਨੂੰ ਹੀ ਵੀਜ਼ਾ ਪਲੱਸ ਜਿਹੜਾ ਓਪਨ ਵਰਕ ਪਰਮਿਟ ਹੁੰਦਾ 3 ਸਾਲਾਂ ਦਾ, ਉਹਨਾਂ ਨੂੰ ਹੀ ਮਿਲੇਗਾ। ਵਾ ਕਿਸੇ ਨੂੰ ਨਹੀਂ ਕੁਝ ਮਿਲੇਗਾ ਜੀ। ਇਹ 2026 ਤੱਕ ਬਿਲਕੁਲ ਹੀ ਟੋਟਲੀ ਕੈਪ ਲਾ ਦਿੱਤਾ ਗਿਆ।
ਸੋ ਦੋਸਤੋ, ਇਹ ਸੀ ਇਸ ਵੇਲੇ ਦੀ ਵੱਡੀ ਖਬਰ, ਜੋ ਕਿ ਉਹਨਾਂ ਸਟੂਡੈਂਟਸ ਦੇ ਲਈ ਇੱਕ ਵੱਡਾ ਝਟਕਾ ਹੈ ਜੋ ਕਿ ਪਲੱਸ 2 ਤੋਂ ਬਾਅਦ, 12ਵੀਂ ਤੋਂ ਬਾਅਦ ਆਈਲੈਟਸ ਕਰਕੇ Canada ਜਾਣ ਦਾ ਸੁਪਨਾ ਸੰਜੋ ਰਹੇ ਸਨ, ਜਿਨ੍ਹਾਂ ਦੇ ਲਈ 2 ਸਾਲ ਦੇ ਲਈ ਹੁਣ ਰੋਕ ਲਗਾ ਦਿੱਤੀ ਗਈ ਹੈ ਅਤੇ 2 ਸਾਲ ਬਾਅਦ ਜੇਕਰ ਉਹ ਪਲੱਸ 2 ਵਾਲੇ ਅਪਲਾਈ ਕਰਦੇ ਨੇ ਤਾਂ ਉਹਨਾਂ ਦੀ ਸਟੱਡੀ ਦੇ ਵਿੱਚ ਗੈਪ ਆ ਜਾਵੇਗਾ। ਇਸ ਲਈ ਉਹਨਾਂ ਨੂੰ ਆਪਣੀ ਪੜ੍ਹਾਈ ਹੀ ਇੱਥੇ ਜਾਰੀ ਰੱਖਣੀ ਪਵੇਗੀ, ਕਿਉਂਕਿ ਇਹ ਵੀ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਸਕੂਲ ਤੋਂ ਬਾਅਦ ਕਾਲਜ ਵਗੈਰਾ ਦੇ ਵਿੱਚ ਸਟੂਡੈਂਟਸ ਬਹੁਤ ਘੱਟ ਜਾਂਦੇ ਨੇ, ਜਿਸ ਕਰਕੇ ਲਗਾਤਾਰ ਕਾਲਜ ਸੁੰਨੇ ਹੋ ਰਹੇ ਨੇ, ਬੰਦ ਹੋ ਰਹੇ ਨੇ। ਕੀ ਕਹਿਣਾ ਤੁਹਾਡਾ ਇਸ ਮਸਲੇ ਤੇ ਅਤੇ Canada ਸਰਕਾਰ ਦੇ ਇਸ ਫੈਸਲੇ ਬਾਰੇ ਕੀ ਕਹਿਣਾ ਚਾਹੋਗੇ? ਜਰੂਰ ਕਮੈਂਟ ਕਰਨਾ, ਵੀਡੀਓ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ। ਸੋ ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ, ਓਨੇ ਸਮੇਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।